ਕਾਂਗਰਸ ਪਾਰਟੀ ਦੇ ਪੰਜਾਬ ਦੇ ਬੁਲਾਰੇ ਨਰਿੰਦਰ ਸਿੰਘ ਸੰਧੂ ਸਾਡੇ ਨਾਲ ਮੌਜੂਦ ਨੇ, ਕਿਉਂਕਿ ਅੱਜ ਇੱਕ ਅਹਿਮ ਕਾਨਫਰੰਸ ਜਿਹੜੀ ਹੈ ਉਹ ਕਾਂਗਰਸ ਪਾਰਟੀ ਦੇ ਤਰਨਤਾਰਨ ਦੇ ਦਫ਼ਤਰ ਵਿਖੇ ਰੱਖੀ ਗਈ, ਜਿੱਥੇ ਕਿ ਕਰਨਵੀਰ ਸਿੰਘ ਬੁਰਜ ਜਿਮਨੀ ਚੋਣ ਦੇ ਲਈ ਉਮੀਦਵਾਰ ਨੇ ਅਤੇ ਕਾਂਗਰਸ ਪਾਰਟੀ ਦੇ ਵੱਲੋਂ ਇੱਥੇ ਆਪਣਾ ਦਾਅਵਾ ਜਿਹੜਾ ਉਹ ਪੂਰਾ ਮਜ਼ਬੂਤੀ ਦੇ ਨਾਲ ਪੇਸ਼ ਕੀਤਾ ਜਾ ਰਿਹਾ। ਸਾਡੇ ਨਾਲ ਮੌਜੂਦ ਨੇ। ਕੀ ਅੱਜ ਦੇ ਪ੍ਰੈਸ ਕਾਨਫਰੰਸ ਦਾ ਏਜੰਡਾ ਸੀਗਾ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਜੀ ਆਇਆਂ ਨੂੰ।
ਜੀ, ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਪਹਿਲਾਂ ਸਭ ਤੋਂ ਜਿੰਨੇ ਦਰਸ਼ਕ ਵੇਖ ਰਹੇ ਨੇ, ਸਭ ਤੋਂ ਪਹਿਲਾਂ ਇਹ ਦੱਸ ਦਿਓ ਸਰ।
ਦੇਖੋ, ਪ੍ਰੈਸ ਕਾਨਫਰੰਸ ਕਰਨੀ ਅਹਿਮ ਮੁੱਦਿਆਂ ਤੇ ਬਹੁਤ ਜ਼ਰੂਰੀ ਹੁੰਦੀ ਹੈ।
ਜੀ ਜੀ ਜੀ
ਪਰ ਅਸੀਂ ਥੋਕ ਚ ਆਮ ਆਦਮੀ ਪਾਰਟੀ ਨੂੰ ਪ੍ਰੈਸ ਕਾਨਫਰੰਸ ਨਹੀਂ ਕਰਦੇ। ਉਹ ਰੋਜ਼ ਇੱਕ ਪ੍ਰੈਸ ਕਾਨਫਰੰਸ, ਸਵੇਰੇ ਵੀ, ਦੁਪਹਿਰੇ ਵੀ, ਸ਼ਾਮ ਨੂੰ ਵੀ।
ਜੀ ਜੀ
ਤੁਸੀਂ ਪੱਤਰਕਾਰ ਜੇ, ਤੁਹਾਨੂੰ ਰੋਜ਼ ਭਜਾਈ ਫਿਰਦੇ ਆ। ਨਾ, ਇੱਕ ਜਿਹੜੇ ਅਹਿਮ ਮੁੱਦੇ ਆ ਉਹਨਾਂ ਤੇ ਹੀ ਪ੍ਰੈਸ ਕਾਨਫਰੰਸ ਕਰਦੇ ਆ। ਅੱਜ ਅਸੀਂ ਆਪਣੀ ਪ੍ਰੈਸ ਕਾਨਫਰੰਸਾਂ ਦੀ ਸ਼ੁਰੂਆਤ ਕੀਤੀ ਔਰ ਅੱਜ ਦੇ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਅੱਜ ਉਹਨਾਂ ਨੇ ਬੰਦੇ ਕੋਈ ਸ਼ਾਮਲ ਕਰਾਏ ਨੇ।
ਜੀ ਜੀ
ਚਲੋ, ਸਾਰੀ ਪਾਰਟੀਆਂ ਕਰਾਉਂਦੀਆਂ, ਪਰ ਇਹ ਪਾਰਟੀ ਕਹਿੰਦੀ ਸੀ ਅਸੀਂ ਕਿਸੇ ਦੂਜੀ ਪਾਰਟੀ ਦਾ ਬੰਦਾ ਹੀ ਨਹੀਂ ਲੈਣਾ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਕਹਿੰਦੇ ਸੀ ਅਸੀਂ ਦੂਜੀ ਪਾਰਟੀ ਦਾ ਕੂੜਾ ਲੈਣਾ ਹੀ ਨਹੀਂਗਾ। ਇਵਨ ਕਿ ਇਹ ਸ਼ਬਦ ਇਸਤੇਮਾਲ ਕਰਦੇ ਹੁੰਦੇ ਸੀ। ਅੱਜ ਚਲੋ ਬੰਦੇ ਸ਼ਾਮਲ ਕਰਾਏ ਇਹਨਾਂ ਨੇ, ਬੀਬੀਆਂ ਵੀ ਕਰਾਈਆਂ, ਕੋਈ ਸਰਪੰਚ ਵੀ ਕਰਾਏ। ਇਹਨਾਂ ਦਾ ਤੇ ਕੈਂਡੀਡੇਟ ਉਧਾਰਾ ਹੈ। ਜਿਸ ਪਾਰਟੀ ਦਾ ਕੈਂਡੀਡੇਟ ਉਧਾਰਾ ਹੋਵੇ, ਉਹ ਪਾਰਟੀ ਦੇ ਪੱਲੇ ਕੀ ਰਹਿ ਜਾਂਦਾ? ਜਿਹੜੇ ਦਰੀਆਂ ਝਾੜਦੇ ਸੀ, ਜਿਨ੍ਹਾਂ ਨੇ ਲੱਖਾਂ ਰੁਪਏ ਦੇ ਇਸ ਇਲਾਕੇ 'ਚ ਪੋਸਟਰ ਲਵਾ ਲਏ, ਬੈਨਰ ਲਵਾ ਲਏ ਵੀ ਸਾਨੂੰ ਟਿਕਟ ਮਿਲੂਗੀ, ਉਹਨਾਂ 'ਚ ਕਿਸੇ ਨੂੰ ਟਿਕਟ ਨਾ ਦੇ ਕੇ ਇੱਕ ਅਕਾਲੀ ਨੂੰ ਟਿਕਟ ਦੇ ਦਿੱਤੀ। ਔਰ ਉਸੇ ਅਕਾਲੀ ਨੂੰ 2022 'ਚ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਵੀ ਇਹਨੂੰ ਹਰਾਉਣਾ ਏ, ਅੱਜ ਉਹਨੂੰ ਕਹਿਣ ਦਾ ਜਿਤਾਉਣਾ ਏ। ਲੋਕ ਕਿਵੇਂ ਇਤਬਾਰ ਤੁਹਾਡੇ ਤੇ ਕਰਨ? ਹਾਂ, ਮੈਂ ਮੰਨਦਾ ਕਿਸੇ ਰੇਹੜੀ ਵਾਲੇ ਨੂੰ, ਕਿਸੇ ਖੋਮਚੇ ਵਾਲੇ ਨੂੰ, ਕਿਸੇ ਦੁਕਾਨਦਾਰ ਨੂੰ, ਇਵੇਂ ਕਿ ਕਿਸੇ ਭਮੱਕੜ ਨੂੰ ਜਾਂ ਜਿਨ੍ਹਾਂ ਨੇ ਫਲੈਕਸਾਂ ਲਾਈਆਂ ਸੀ ਉਹਨਾਂ ਨੂੰ ਟਿਕਟ ਦਿੰਦੇ, ਅਸੀਂ ਕਹਿੰਦੇ ਵੀ ਆਖਿਆ ਟਿਕਟ ਮਿਲੀ ਹੈ। ਪਰ ਇਹ ਟਿਕਟ ਨਾ ਦੇਣ ਨਾਲ ਇਹਨਾਂ ਨੂੰ ਬਹੁਤ ਨੁਕਸਾਨ ਆ। ਅੰਦਰ ਖਾਤੇ ਇਹਨਾਂ ਦਾ ਵਰਕਰ ਬਹੁਤ ਜ਼ਿਆਦਾ ਮਾਯੂਸ ਆ। ਇਹ ਰਵਾਇਤੀ ਪਾਰਟੀਆਂ, ਰਵਾਇਤੀ ਪਾਰਟੀਆਂ ਕਹਿੰਦੇ ਸੀ, ਦੂਜੇ ਰਵਾਇਤੀ ਪਾਰਟੀਆਂ ਤੋਂ ਇਹ ਕਿਤੇ ਅੱਗੇ ਲੰਘ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਤੁਸੀਂ ਵੀ ਮੁੱਖ ਬੁਲਾਰੇ ਜੋ, ਜਗਮੀਤ ਸਿੰਘ ਢਿੱਲੋਂ ਐਡਵੋਕੇਟ ਜੀ, ਉਹ ਵੀ ਮੁੱਖ ਬੁਲਾਰੇ ਸਨ ਕਾਂਗਰਸ ਦੇ, ਹੁਣ ਤਾਂ ਸਾਬਕਾ ਹੋ ਗਏ। ਉਹਨਾਂ ਦੇ ਪਿਤਾ ਜੀ ਨੇ ਵੀ ਬੜੀ ਸੇਵਾ ਕੀਤੀ। ਵੈਸੇ ਨਾ ਕਾਂਗਰਸ ਦੇ ਵੱਲੋਂ, ਉਹਨਾਂ ਦੀ ਪਾਰਟੀ ਦੇ ਵੱਲੋਂ ਇਹ ਜ਼ਰੂਰ ਕਿਸੇ ਬੁਲਾਰੇ ਦਾ ਨਾ ਇੱਕ ਪੱਖ ਕਾਂਗਰਸ ਦੇ ਪੱਖੋਂ ਜਾਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੇ ਵੱਲੋਂ ਹੁਣ ਵਿਰੋਧਤਾ ਇਹ ਕੀਤੀ ਜਾ ਰਹੀ ਹੈ ਕਿ ਕਾਂਗਰਸ ਦੇ ਵਿੱਚ ਦਮ ਘੁੱਟਣ ਲੱਗ ਗਿਆ ਸੀ, ਕਿਉਂਕਿ ਪੈਸੇ ਨੂੰ ਤਰਜੀਹ ਜ਼ਿਆਦਾ ਦਿੱਤੀ ਗਈ। ਕਰਨਵੀਰ ਸਿੰਘ ਬੁਰਜ ਇੱਕ ਤਰਨਾਟ ਸੀ, ਉਹਦੇ ਕੋਲ ਪੈਸੇ ਜ਼ਿਆਦਾ ਸੀ, ਉਹਨੂੰ ਤਾਂ ਟਿਕਟ ਦਿੱਤੀ ਗਈ। ਸਾਨੂੰ ਅੱਖਿਓਂ ਪਰੋਖਾ ਕੀਤਾ ਗਿਆ। ਕਾਂਗਰਸ ਦੇ ਵਿੱਚ ਮਿਹਨਤ ਦਾ ਮੁੱਲ ਕੋਈ ਨਹੀਂ। ਤੁਸੀਂ ਪੰਜਾਬ ਦੇ ਬੁਲਾਰੇ ਜੇ ਕਾਂਗਰਸ ਦੇ, ਤੁਹਾਡੇ ਬੁਲਾਰਾ ਸਾਥੀ ਗਿਆ ਹੈ ਬੀਜੇਪੀ 'ਚ, ਤੁਸੀਂ ਵਿਸਥਾਰ ਨਾਲ ਜ਼ਰੂਰ ਦੱਸਿਓ।
ਤੁਹਾਡਾ ਬਹੁਤ ਸੋਹਣਾ ਕੁਐਸਚਨ ਹੈ, ਮੈਂ ਤੁਹਾਨੂੰ ਪੂਰੇ ਵਿਸਤਾਰ ਨਾਲ ਦੱਸੂੰਗਾ।
ਜੀ ਜੀ
ਦੇਖੋ, ਤੁਸੀਂ ਜਿਸ ਤਰ੍ਹਾਂ ਕੀਤੀ ਵੀ ਤੁਸੀਂ ਕਹਿੰਦੇ ਹੋ ਪਹਿਲਾਂ ਵੀ ਧਨਾਢ ਆਦਮੀ ਨੂੰ ਟਿਕਟ ਦਿੰਦੀ ਆ। ਆਪਾਂ ਪਿੱਛੇ ਚੱਲੀਏ, ਬਰਨਾਲੇ ਦੇ ਵਿੱਚ ਕਾਲਾ ਢਿੱਲੋਂ ਇੱਕ ਜਿੱਤਿਆ ਸੀ, ਐਮਐਲਏ ਬਣ ਗਏ ਉਹ।
ਜੀ ਜੀ
ਦਿੱਗਜ ਹਾਰ ਗਏ ਸੀ, ਇਵਨ ਕਿ ਸਾਡੇ ਰਾਜਾ ਵੜਿੰਗ ਜੀ ਵੀ ਹਾਰ ਗਏ ਸੀ ਇਲੈਕਸ਼ਨ।
ਜੀ ਜੀ
ਹਨਾ, ਪਰ ਕਾਲਾ ਢਿੱਲੋਂ ਜੀ ਇਲੈਕਸ਼ਨ ਜਿੱਤ ਗਏ ਸੀ। ਕਿਉਂ? ਇੱਕ ਵਰਕਰ ਸੀ। ਅਸੀਂ ਇੱਕ ਵਰਕਰ ਨੂੰ ਵੀ ਤਾਂ ਟਿਕਟ ਦਿੱਤੀ ਆ। ਅੱਜ ਵੀ ਅਸੀਂ ਇੱਕ ਵਰਕਰ ਨੂੰ ਟਿਕਟ ਦਿੱਤੀ ਆ। ਵੀ ਉਹ ਧਨਾਢ ਆ ਤੇ ਉਹਦਾ ਕੋਈ ਕਸੂਰ ਥੋੜੀ ਆ।
ਜੀ ਜੀ
ਜੇ ਕਿਸੇ ਕੋਲ ਮਾਇਆ ਹੈ, ਜੇ ਕਿਸੇ ਕੋਲ ਪੈਸੇ ਆ, ਜੇ ਕੋਈ ਅਸਰ ਰਸੂਖ ਆ, ਤੇ ਕੁਦਰਤ ਨੇ, ਪ੍ਰਮਾਤਮਾ ਨੇ ਉਹਨੂੰ ਦਿੱਤੀ ਹੈ, ਕਿਸੇ ਨੂੰ ਨਹੀਂ ਦਿੱਤੀ, ਉਹਦੇ ਵਿੱਚ ਦੋਸ਼ ਥੋੜੀ ਆ। ਪੈਸੇ ਦਾ ਰੋਲ ਨਹੀਂ ਹੈਗਾ, ਪਹਿਲੀ ਗੱਲ। ਦੂਜੀ ਗੱਲ ਦੇਖੋ, ਜਗਮੀਤ ਮੇਰਾ ਛੋਟਾ ਭਰਾ ਆ, ਸਾਡੇ ਨਾਲ ਉਹਨੇ ਬਹੁਤ ਡਿਬੇਟ ਕੀਤੀ ਹੈ, ਬਹੁਤ ਉਹਨਾਂ ਨੇ ਪਾਰਟੀ ਵਾਸਤੇ ਮਿਹਨਤ ਕੀਤੀ, ਉਹਨਾਂ ਦੇ ਪਿਤਾ ਜੀ ਨੇ ਵੀ। ਮੈਨੂੰ ਲੱਗਦਾ ਉਹਨਾਂ ਦਾ ਫੈਸਲਾ ਗਲਤ ਸੀ। ਰਾਜਨੀਤੀ ਦੇ ਵਿੱਚ ਕਾਹਲੇ ਨਹੀਂ ਪਈਦਾ। हर किसी को नहीं मिलता यहाँ प्यार ज़िंदगी में, ਸਭ ਨੂੰ ਨਹੀਂ ਮਿਲ ਸਕਦਾ। 8-9 ਕੈਂਡੀਡੇਟ ਸੀ, ਬਾਕੀ ਕਿਉਂ ਨਹੀਂ ਗਏ? ਬਾਕੀ ਵੀ ਤਾਂ ਦੂਜੀ ਪਾਰਟੀ ਜਾ ਸਕਦੇ ਸੀ, ਉਹ ਆਪਣਾ ਪਾਰਟੀ ਦੇ ਪ੍ਰਤੀ ਸਮਰਪਿਤ ਰਹੇ। 2027 ਆਉਣ ਵਾਲੀ ਆ, ਸਾਡੀ ਸਰਕਾਰ ਬਣਦੀ। ਵੇਖੋ, ਏਡੀ ਛੋਟੀ ਉਮਰ ਦੇ ਵਿੱਚ ਬਲਾਕ ਪ੍ਰਧਾਨ ਬਣਾਇਆ, ਪਾਰਟੀ ਦਾ ਬੁਲਾਰਾ ਬਣਾਇਆ, ਤਰਨਤਾਰਨ ਚ ਇੱਕੋ ਹੀ ਸੀ ਪਾਰਟੀ ਦਾ ਬੁਲਾਰਾ। ਉਹਨਾਂ ਦੇ ਪਿਤਾ ਜੀ ਨੂੰ ਵੀ ਚੇਅਰਮੈਨੀ ਦਿੱਤੀ, ਪੂਰਾ ਮਾਨ ਸਨਮਾਨ ਦਿੱਤਾ ਸੀ। ਇਵਨ ਕਿ ਸਾਡੇ ਫਲੈਕਸ ਦੇ ਬੋਰਡਾਂ ਤੇ ਅੱਜ ਵੀ ਉਹਨਾਂ ਦੇ ਪਿਤਾ ਜੀ ਦੀ ਫੋਟੋ ਲੱਗੀ ਪਈ। ਹੁਣ ਪਾਰਟੀ ਇਸ ਤੋਂ ਵੱਧ ਕੀ ਕਰਦੇ? ਟਿਕਟ ਤੇ ਇੱਕ ਹੀ ਮਿਲਣੀ ਹੈ ਨਾ। ਪਰ ਜੇ ਬੰਦਾ ਵੇਟ ਕਰੇ, ਵਾਚ ਕਰੇ, ਸਬਰ ਰੱਖੇ, ਸਬਰ ਸੰਤੋਖ ਰੱਖੇ, ਸਭ ਕੁਝ ਮਿਲਦਾ। ਮੈਂ ਆਪਣੇ ਇਲਾਕੇ 'ਚ ਇੰਨੀ ਮਿਹਨਤ ਕੀਤਾ, 28 ਸਾਲ ਹੋ ਗਏ, ਮੈਨੂੰ ਟਿਕਟ ਨਹੀਂ ਮਿਲੀ, ਫਿਰ ਕੀ ਹੋ ਗਿਆ? ਨੋ ਪ੍ਰੋਬਲਮ। ਤੁਸੀਂ ਪਾਰਟੀ ਜਦੋਂ ਸੇਵਾ ਕਰਦੇ ਜੇ, ਪ੍ਰਮਾਤਮਾ ਤੁਹਾਨੂੰ ਫਲ ਦਿੰਦਾ ਹੀ ਦਿੰਦਾ। ਉਹ ਤੁਹਾਡੇ ਨਾਲ ਕਾਹਲੇ ਪੈ ਗਏ। ਹੁਣ ਜੇ ਸੋ ਪਾਰਟੀ ਚਲੇ ਗਏ ਆ, ਦੂਜੀ ਪਾਰਟੀ ਦੀ ਨਿੰਦਾ ਕਰਨ ਲੱਗ ਪਏ ਪਹਿਲੀ ਪਾਰਟੀ ਦੀ। ਸਿਆਣੇ ਕਹਿੰਦੇ ਆ, ਜਿਹੜੇ ਪੁਲ ਥਾਣੀ ਲੰਘ ਜਾਈਏ, ਉਹਦਾ ਸ਼ੁਕਰਾਨਾ ਕਰਨਾ ਚਾਹੀਦਾ, ਉਹਨੂੰ ਤੋੜਨਾ ਨਹੀਂ ਚਾਹੀਦਾ। ਮੈਂ ਉਹਨਾਂ ਨੂੰ ਇੱਕ ਸਲਾਹ ਦਊਂਗਾ, ਤੁਸੀਂ ਚਲੇ ਗਏ ਹੋ, ਤੁਹਾਨੂੰ ਮੁਬਾਰਕ, ਪਰ ਕਦੀ ਵੀ ਜਿਹਦੀ ਪਾਰਟੀ ਹੁੰਦੀ, ਮਾਂ ਪਾਰਟੀ, ਜਿਹਨੇ ਤੁਹਾਨੂੰ ਬਣਾਇਆ ਹੁੰਦਾ, ਉਹਦੇ ਬਰਖਲਾਫ ਨਹੀਂ ਬੋਲੀਦਾ। ਲੋਕਾਂ ਨੇ ਹੱਸਣਾ ਤੁਹਾਡੇ ਤੇ ਵੀ ਤੁਸੀਂ ਇਹ ਗੱਲ ਕਿਉਂ ਕਰਦੇ। ਮੈਂ ਫੇਰ ਕਹਿੰਦਾ, ਮੇਰਾ ਭਰਾ ਆ, ਮੇਰੇ ਬੜੇ ਸਤਿਕਾਰਯੋਗ ਨੇ, ਉਹ ਚਲੇ ਗਏ। ਆਪਦੀ ਪਾਰਟੀ ਦਾ ਪੱਖ ਰੱਖਣ, ਪਰ ਦੂਸਰੀ ਪਾਰਟੀ ਨੂੰ ਨਿੰਦਾ ਨਾ ਕਰਨ, ਉਹ ਉਹਨਾਂ ਦੇ ਫਾਇਦੇ ਵਾਸਤੇ।
ਜਰੂਰ ਦੱਸਿਓ ਕਿ ਹੁਣ ਕਰਨਵੀਰ ਸਿੰਘ ਬੁਰਜ ਦੇ ਹੱਕ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ। ਸੁਨੇਹਾ ਕੀ ਹੈ? ਚੈਨਲ ਦੇ ਮਾਧਿਅਮ ਰਾਹੀਂ ਪ੍ਰੈਸ ਕਾਨਫਰੰਸ ਵੀ ਕਾਂਗਰਸ ਵੱਲੋਂ ਜਾਰੀ ਹੈ। ਸੁਨੇਹਾ ਕੀ ਹੈ ਤਰਨਤਾਰਨ ਦੇ ਲੋਕਾਂ ਨੂੰ ਕਿ ਕਾਂਗਰਸ ਨੂੰ ਹੀ ਵੋਟ ਕਿਉਂ ਕਰਨ, ਕਿਹੜੀ ਗੱਲੋਂ ਕਰਨ?
ਦੇਖੋ, ਕਰਨ ਬੁਰਜ ਇੱਕ ਬਿਲਕੁਲ ਸਾਫ ਸੁਥਰਾ ਛਵੀ ਵਾਲਾ ਨੌਜਵਾਨ ਇਨਸਾਨ। ਜਿੱਥੇ ਮੈਂ ਬਾਕੀ ਪਾਰਟੀਆਂ ਦੀ ਗੱਲ ਕਰਾਂ, ਕੋਈ ਪਾਰਟੀ ਚੋਂ ਉਧਾਰਾ ਲਿਆਂਦਾ, ਬੀਜੇਪੀ ਨੇ ਵੀ ਦੂਸਰੀ ਪਾਰਟੀ ਚੋਂ ਲਿਆਂਦਾ, ਕੋਈ ਜਿਹੜੇ ਅਕਾਲੀ ਦਲ ਤੋਂ ਮੈਡਮ ਲੜ ਰਹੇ ਨੇ, ਉਹ ਵੀ ਦੂਸਰੇ ਹਲਕੇ ਚੋਂ ਲਿਆਂਦੇ ਆ। ਇੱਕ ਕਰਨ ਬੁਰਜ ਹੀ ਨਿਰੋਲ ਤਰਨ ਤਾਰਨ ਦਾ ਵੋਟਰ ਆ ਤੇ ਵਸਨੀਕ ਆ, ਔਰ ਜਿਨ੍ਹਾਂ ਦੇ ਪੰਜਵੀਂ ਪੀੜ੍ਹੀ, ਮਤਲਬ ਪੜਦਾਦਾ ਜੀ ਵੀ ਜਿਹੜੇ ਆ, ਉਹ ਸਮਾਜ ਸੇਵਾ ਦੇ ਵਿੱਚ ਲਿਪਤ ਰਹੇ, ਤੇ ਅੱਜ ਜਿਹੜਾ ਕਰਨਵੀਰ ਸਿੰਘ ਬੁਰਜ ਆ, ਉਹ ਵੀ ਸਮਾਜ ਸੇਵਾ 'ਚ ਪਿੱਛੇ ਨਹੀਂ ਰਹਿੰਦਾ। ਮੈਨੂੰ ਲੱਗਦਾ ਉਹਨਾਂ ਨੂੰ ਆਪਾਂ ਨੂੰ ਜਿਤਾਉਣਾ ਚਾਹੀਦਾ ਤਾਂ ਕਿ ਲੋਕਾਂ ਦਾ ਵਿਸ਼ਵਾਸ ਉੱਠੇ ਵੀ ਇੱਕ ਵਰਕਰ, ਇੱਕ ਨੌਜਵਾਨ ਮੁੰਡੇ ਨੂੰ ਵੀ ਟਿਕਟ ਮਿਲ ਸਕਦੀ ਆ, ਉਹ ਵੀ ਇੱਕ ਐਮਐਲਏ ਬਣ ਸਕਦਾ।
ਲਾਸਟ ਤੇ ਇੰਪੋਰਟੈਂਟ ਕੁਐਸਚਨ ਇਹ ਆ, ਹੁਣ ਪਾਰਟੀ ਨੂੰ ਛੱਡ ਕੇ ਅਲਵਿਦਾ ਕਹੇ ਉਹਨਾਂ ਦਾ ਵੀ ਤੇ ਦੂਜੀਆਂ ਪਾਰਟੀਆਂ ਦਾ ਤੇ ਹੈਗਾ ਹੀ ਹੈਗਾ, ਤੇ ਕਾਂਗਰਸ ਦੇ ਛੋਟੇ ਵਰਕਰਾਂ ਦਾ ਵੀ ਇਹ ਸਵਾਲ ਹੈ ਕਿ ਕਾਂਗਰਸ ਦੇ ਵਿੱਚ ਫਿਊਚਰ ਕੋਈ ਨਹੀਂ। ਇਹਨਾਂ ਦੀ ਗੱਡੀ ਦੇ ਪੰਜ ਸੱਤ ਡਰਾਈਵਰ ਆ, ਕਿਸੇ ਦੇ ਕੋਈ ਪਤਾ ਨਹੀਂ, ਕੋਈ ਬੈਕ ਗੇਅਰ ਪਾਉਂਦਾ, ਕੋਈ ਅਗਲਾ ਪਾਉਂਦਾ, ਪਤਾ ਨਹੀਂ ਕਿਹੜੀ ਕੰਧ 'ਚ ਇਹਨਾਂ ਮਾਰ ਦੇਣੀ ਆ, ਤੇ ਮੁੱਖ ਮੰਤਰੀ ਦਾ ਹੀ ਨਹੀਂ ਪਤਾ ਇਹਨਾਂ ਦੇ ਵਿੱਚ ਕਿੰਨੇ ਕੁ ਦਾਅਵੇਦਾਰ ਆ।
ਦੇਖੋ, ਆਪਾਂ ਇਸੇ ਸਟੇਜ ਦੇ ਉੱਤੇ ਬੈਠੇ ਸਾਂ, ਤੁਹਾਨੂੰ ਯਾਦ ਹੋਊਗਾ।
ਜੀ, ਜੀ।
ਮੈਂ ਹੀ ਮਾਈਕ ਫੜਿਆ ਸੀ ਤੇ A to Z ਸਾਰੇ ਇੱਥੇ ਸੀਨੀਅਰ ਲੀਡਰ ਬੈਠੇ ਸਨ। ਦੇਖੋ, ਆਹ ਪੰਜ ਉਂਗਲਾਂ ਵੀ ਪ੍ਰਮਾਤਮਾ ਨੇ ਬਰਾਬਰ ਆਪਣੀਆਂ ਨਹੀਂ ਬਣਾਈਆਂ। ਜੀ, ਜੀ। ਨਹੀਂ ਤੇ ਐਡੇ ਹੀ ਆਪਣਾ ਹੱਥ ਵਰਗਾ, ਚਪੇੜ ਵਰਗਾ ਹੱਥ ਹੁੰਦਾ, ਅੰਗੂਠਾ ਮੋਟਾ ਏ, ਆ ਪਤਲਾ ਏ, ਲੰਬਾ, ਇਹ ਹੁੰਦਾ ਏ। ਸੱਚ ਮੰਨਿਓ, ਇੱਕ ਟੱਬਰ ਦੇ ਵਿੱਚ ਵੀ ਪੰਜ ਬੰਦੇ ਹੁੰਦੇ ਆ ਨਾ, ਆਪਸ ਚ ਰਾਏ ਨਹੀਂ ਰਲਦੀ। ਛੋਟਾ ਮੋਟਾ ਹਰ ਪਾਰਟੀ 'ਚ ਹੁੰਦਾ ਹੈ, ਪਰ ਐਂਡ ਆਫ the ਡੇ ਸਾਡੀ ਪਾਰਟੀ ਬਿਲਕੁਲ ਇਕੱਠੀ ਹੈ। ਚੰਨੀ ਸਾਹਿਬ ਇੱਥੇ ਕੰਪੇਨਿੰਗ ਕਰ ਰਹੇ ਨੇ। ਜੀ। ਰਾਣਾ ਗੁਰਜੀਤ ਸਿੰਘ ਇੱਥੇ ਕੰਪੇਨਿੰਗ ਕਰ ਰਹੇ ਨੇ, ਰਾਜਾ ਵੜਿੰਗ ਜੀ ਇੱਥੇ ਕੰਪੇਨਿੰਗ ਕਰ ਰਹੇ ਨੇ, ਪ੍ਰਤਾਪ ਸਿੰਘ ਬਾਜਵਾ ਇੱਥੇ ਕੰਪੇਨਿੰਗ ਕਰ ਰਹੇ ਨੇ। ਤੁਸੀਂ ਕਿਹੜਾ ਬੰਦਾ ਜਿਹੜਾ ਦੱਸੋ, ਆਉਣ ਵਾਲੇ ਦਿਨਾਂ 'ਚ ਪ੍ਰਗਟ ਸਿੰਘ ਵੀ ਇੱਥੇ ਆ ਕੇ ਕੰਪੇਨਿੰਗ ਕਰਨਗੇ। ਜੀ, ਜੀ। ਆਸ਼ੂ ਜੀ ਵੀ ਆ ਰਹੇ ਨੇ। ਕਿਹੜਾ ਬੰਦਾ ਜਿਹੜਾ ਇੱਥੇ ਕੰਪੇਨਿੰਗ ਨਹੀਂ ਕਰ ਰਿਹਾ? ਪਰ ਠੀਕ ਆ, ਕਿਉਂਕਿ ਤੁਸੀਂ ਪੱਤਰਕਾਰ ਜੇ, ਤੁਹਾਡਾ ਇਹ ਫਰਜ਼ ਬਣਦਾ ਪੁੱਛਣਾ। ਜ਼ਰੂਰ ਥੋੜਾ ਲੂਣ ਮਿਰਚ ਮਸਾਲਾ ਤੁਸੀਂ ਲੱਭਦੇ ਹੋ ਤਾਂ ਸੌਦਾ ਵਿਕਦਾ ਏ, ਪਰ ਕਾਂਗਰਸ ਇਕੱਠੀ ਆ। ਜੇ ਮੈਂ ਦੂਜੇ ਦੇ ਪਤੜੇ ਬੋਲਣ ਲੱਗਾ, ਹਾਲ ਬਹੁਤ ਬੁਰਾ ਜੇ, ਭਾਵੇਂ ਅਕਾਲੀ ਦਲ ਆ ਤੇ ਭਾਵੇਂ ਆਮ ਆਦਮੀ ਆ। ਪਰ ਮੇਰਾ ਇੱਕ ਰਿਹਾ ਸ਼ੁਰੂ ਤੋਂ ਕਿ ਮੈਂ ਦੂਜੇ ਪਾਰਟੀਆਂ ਬਾਰੇ ਘੱਟ, ਆਪਣੇ ਪਾਰਟੀ ਬਾਰੇ ਜ਼ਿਆਦਾ ਕਰਦਾ। ਉਹਨਾਂ ਨੂੰ ਮੁਬਾਰਕ, ਜੋ ਅਸੀਂ ਕਰਦੇ ਸਾਨੂੰ ਮੁਬਾਰਕ।
ਖੇਤਰੀ ਅਤੇ ਨੈਸ਼ਨਲ, ਦਿੱਲੀ ਤੇ ਖੇਤਰੀ ਦਾ ਇੱਕ ਬੜਾ ਇਹ ਜਿਹੜਾ ਨਾ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਹੋਕਾ ਦੇ ਰਹੇ ਨੇ ਸੁਖਬੀਰ ਬਾਦਲ ਜੀ ਕਿ ਇਹ ਖੇਤਰੀ ਪਾਰਟੀ ਹੈ, ਬਾਕੀ ਦਿੱਲੀ ਤੋਂ ਚੱਲਦੀਆਂ ਨੇ।
ਤੇ ਫਿਰ ਖੇਤਰੀ ਪਾਰਟੀ ਨੂੰ ਇਹਨਾਂ ਨੇ ਬੇੜਾ ਗਰਕ ਕਿਉਂ ਕੀਤਾ? ਕਿਹਨਾਂ ਨੇ ਕੀਤਾ? ਬਾਦਲ ਬਦਲੀ ਤੇ ਬਦਲਾ ਉਹਨਾਂ ਨੇ ਕੀਤਾ, ਅਸੀਂ ਥੋੜੀ ਕੀਤਾ। ਔਰ ਉਸ ਤੋਂ ਵੀ ਉੱਤੇ ਉਹਨਾਂ ਨੇ ਜੋ ਸਾਡੇ ਗੁਰੂ ਗ੍ਰੰਥ ਸਾਹਿਬ ਨਾਲ ਕੀਤਾ, ਤੁਹਾਨੂੰ ਸਭ ਨੂੰ ਪਤਾ, ਬਰਗਾੜੀ ਕਾਂਡ, ਬਹਿਬਲ ਕਲਾਂ ਕਾਂਡ, ਸਾਡੇ ਸਰੂਪ ਚੋਰੀ ਹੋ ਗਏ। ਜਿਹੜਾ ਗੁਰੂ ਨਾਲ ਫਿਰ ਮਾੜਾ ਕਰੂਗਾ, ਹਾਲ ਉਹਦਾ ਤੇ ਬੁਰਾ ਹੋਣਾ ਹੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਕੋਈ ਪਾਰਟੀ ਹੋਵੇ, ਕੋਈ ਬੰਦਾ ਹੋਵੇ, ਗੁਰੂ ਨਾਲ ਜਿਹੜਾ ਧਰੋਹ ਕਰੂਗਾ, ਉਹਨੂੰ ਉਹਦਾ ਇਨਸਾਫ ਇੱਥੇ ਹੀ ਮਿਲ ਜਾਣਾ। ਇਸ ਕਰਕੇ ਉਹਨਾਂ ਨੇ ਕੀਤਾ ਹੈ, ਉਹ ਭੁਗਤਣਗੇ। ਹਾਂ, ਮੈਂ ਚਾਹੁੰਦਾ ਸਾਂ ਰਵਾਇਤੀ ਪਾਰਟੀਆਂ ਵੀ ਇੱਥੇ ਰਹਿੰਦੀਆਂ, ਕਿਉਂਕਿ ਰਵਾਇਤੀ ਪਾਰਟੀਆਂ ਰਹਿਣ ਨਾਲ ਜਿਹੜੀ ਕਾਂਗਰਸ ਆ, ਉਹ ਅਸੀਂ ਲੜਦੇ ਸਾਂ ਸ਼ੁਰੂ ਤੋਂ, ਕਦੀ ਉਹ ਆਉਂਦੇ ਸੀ, ਕਦੀ ਆਉਂਦੇ ਸਾਂ, ਲੋਕਾਂ ਨੂੰ ਮੁੱਦੇ ਮਿਲਦੇ ਸੀ। ਪਰ ਅੱਜ ਅਕਾਲੀ ਦਲ ਬਹੁਤ ਹਾਸ਼ੀਏ ਤੇ ਚਲੀ ਗਈ ਪਾਰਟੀ, ਖੇਰੂ ਖੇਰੂ ਹੋ ਚੁੱਕੀ ਆ, ਇਹਦਾ ਮੈਨੂੰ ਦੁੱਖ ਹੈ।
ਅੰਤ ਦੇ ਵਿੱਚ ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਨੇ, 27 ਤੱਕ ਫਿਰ ਜਿਹੜੇ ਰੁੱਸ ਕੇ ਵੀ ਗਏ ਨੇ, ਕਾਂਗਰਸ ਜੱਫੀ ਪਾ ਕੇ ਵਾਪਸ ਲੈ ਆਊਗੀ?
ਦੇਖੋ, तुम रूठे रहो, मैं मनाता रहूं कि मज़ा ज़िंदगी का यूं ही आता रहे। ਇਹ ਤਾਂ ਚੱਲਦਾ ਰਹਿੰਦਾ। It's part of life and politics. ਕੋਈ ਰੁੱਸ ਗਿਆ, ਕੋਈ ਮੰਨ ਗਿਆ, ਇਤਨਾ ਹੀ ਚੱਲਣਾ ਹੈ। ਇਹ ਮਤਲਬ ਸਾਡੀ ਪਾਰਟੀ 'ਚ ਨਹੀਂ ਗਾ, ਬਾਕੀ ਪਾਰਟੀਆਂ 'ਚ। ਪਰ ਹਾਂ, ਮੇਰੀ ਲਾਸਟ ਗੱਲ ਇਹੋ ਹੀ ਆ, ਹਰ ਇੱਕ ਪਾਰਟੀ ਦੇ ਬੰਦੇ ਨੂੰ ਮੈਂ ਕਹਿਣਾ ਚਾਹੁੰਦਾ, ਜਿਸ ਪਾਰਟੀ ਦੇ ਵਿੱਚ ਤੁਸੀਂ ਜੇ, ਪਾਰਟੀ ਨਹੀਂ ਕਦੀ ਛੱਡਣੀ। ਪਾਰਟੀ ਹੁੰਦੀ ਆਪਣੀ ਮਾਂ। ਇਮੋਸ਼ਨ ਦੇ ਵਿੱਚ ਤੁਸੀਂ ਛੱਡ ਕੇ ਚਲੇ ਤੇ ਜਾਂਦੇ ਜੇ, ਪਰ ਜਦੋਂ ਤੁਸੀਂ ਛੱਡ ਕੇ ਦੂਜੀ ਪਾਰਟੀ ਜਾਂਦੇ ਜੇ, ਉੱਥੇ ਤੁਹਾਨੂੰ ਦੋਏ ਦਰਜੇ ਦਾ ਨਾਗਰਿਕ ਮੰਨਿਆ ਜਾਂਦਾ। ਅੱਜ ਉਹੀ ਜਗਮੀਤ ਪਹਿਲਾਂ ਮੇਰੇ ਨਾਲ ਸਟੇਜ ਤੇ ਬਹਿੰਦਾ ਸੀ, ਪਾਰਟੀ ਦਾ ਮੁੱਖ ਬੁਲਾਰਾ ਸੀ, ਉਹਦੀ ਆਵਾਜ਼ ਚੱਲਦੀ ਸੀ। ਅੱਜ ਕਹੋ ਬੀਜੇਪੀ 'ਚ ਉਹਨੂੰ ਸਨਮਾਨ ਮਿਲੂਗਾ? ਅੱਜ ਕਹੋ ਬੀਜੇਪੀ ਨੂੰ ਉਹਨੂੰ ਐਮਐਲਏ ਦੀ ਟਿਕਟ ਦਊਗੀ? ਕਹੋ ਉਹਦੇ ਡੈਡੀ ਨੂੰ ਐਮਐਲਏ ਟਿਕਟ ਦਊਗੀ? ਕਹੋ ਬਲਾਕ ਪ੍ਰਧਾਨ ਬਣਾਊਗੀ? ਕਹੋ ਚੇਅਰਮੈਨ ਬਣਾਊਗੀ? ਨਹੀਂ ਬਣਾਊਗੀ। ਆਪਦੇ ਘਰ ਦੇ ਵਿੱਚ ਸੁੱਕਾ ਪ੍ਰਸ਼ਾਦਾ ਅਚਾਰ ਨਾ ਖਾਈਏ, ਸਵਾਦ ਲੱਗਦਾ, ਤੇ ਦੂਜੇ ਬੰਨੇ ਜਾ ਕੇ ਭਾਵੇਂ ਮਟਰ ਪਨੀਰ ਵੀ ਹੋਵੇ ਨਾ, ਤੇ ਭਾਵੇਂ ਚਿਕਨ ਵੀ ਉਹਨੇ ਬਣਾਇਆ ਹੋਵੇ, ਉਹ ਸਵਾਦ ਨਹੀਂ ਲੱਗਦਾ। ਕਿਉਂ? ਆਪਣੇ ਘਰ ਨਹੀਂ ਬਣਿਆ। ਸੋ ਇੱਕੋ ਗੱਲਾਂ ਮੇਰੀ ਤੁਹਾਨੂੰ ਰਿਕੁਐਸਟ ਹੈ, ਉਹਨਾਂ ਨੂੰ ਮੁਬਾਰਕ ਅੱਜ ਤੇ ਗਏ ਨੇ, ਮੈਂ ਇਹ ਨਹੀਂ ਕਹਿੰਦਾ, ਮੇਰੇ ਭਰਾ ਨੇ, ਠੀਕ ਹੈ, ਪਾਰਟੀ ਦੇ ਡਿਫਰੈਂਸਸ ਹੁੰਦੇ ਨੇ, ਮੇਰੇ ਭਰਾ ਨੇ, ਭਰਾ ਰਹਿਣਗੇ, ਪਰ ਉਹਨਾਂ ਨੇ ਇਹ ਗਲਤ ਸਟੈਪ ਲਿਆ।
ਸਾਨੂੰ ਸਮਾਂ ਦੇਣ ਲਈ ਨਰਿੰਦਰ ਸੰਧੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਧੀਆ ਜੀ, ਬਹੁਤ ਤੁਹਾਡਾ ਧੰਨਵਾਦ, ਵਧੀਆ ਤੁਹਾਡੀ ਇੰਟਰਵਿਊ ਲੱਗੀ ਮੈਨੂੰ, ਕਰਕੇ ਵੀ ਮਜ਼ਾ ਆਇਆ ਤੇ ਇਹ ਮੈਨੂੰ ਲੱਗਦਾ ਲੋਕਾਂ ਨੂੰ ਸੁਣ ਕੇ ਵੀ ਚੰਗਾ ਲੱਗਿਆ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਕਾਂਗਰਸ ਪਾਰਟੀ ਦੇ ਪੰਜਾਬ ਦੇ ਬੁਲਾਰੇ ਨਰਿੰਦਰ ਸਿੰਘ ਸੰਧੂ ਜੀ, ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼, ਤਰਨਤਾਰਨ।